ਪੰਜਾਬ ਦੇ ਸੂਫੀ ਕਵੀ ਵਾਰਿਸ ਸ਼ਾਹ ਨੇ ਪੰਜਾਬੀ ਸਾਹਿਤ ਵਿੱਚ ਮਹਾਨ ਯੋਗਦਾਨ ਪਾਇਆ ਹੈ। ਕਿਹਾ ਜਾ ਸਕਦਾ ਹੈ ਕਿ ਵਾਰਿਸ ਸ਼ਾਹ ਤੋਂ ਬਿਨਾਂ ਪੰਜਾਬ ਦੇ ਸਾਹਿਤ ਦੀ ਗੱਲ ਹੀ ਨਹੀਂ ਹੋ ਸਕਦੀ। ਉਹਨਾਂ ਵੱਲੋਂ ਲਿਖੀ ਹੀਰ ਰਾਂਝਾ ਦੀ ਬੇਮਿਸਾਲ ਪ੍ਰੇਮ ਗਾਥਾ ਅੱਜ ਤੱਕ ਪੰਜਾਬ ਵਿੱਚ ਗਾਈ, ਸੁਣੀ ਅਤੇ ਫਿਲਮਾਈ ਜਾਂਦੀ ਹੈ। ਪਾਕਿਸਤਾਨੀ ਕੈਨੇਡੀਅਨ ਲੇਖਕ ਹਾਰੂਨ ਖਾਲਿਦ ਦਾ ਨਵਾਂ novel From Waris To Heer ਇਸੇ ਵਿਸ਼ੇ ਤੇ ਹੈ, ਜੋ ਹੀਰ ਰਾਂਝੇ ਦੀ ਪ੍ਰੇਮ ਕਹਾਣੀ ਦੇ ਨਾਲ-ਨਾਲ ਵਾਰਿਸ ਦੇ ਆਪਣੇ ਜੀਵਨ ਦੇ ਤਜਰਬਿਆਂ ਦੀ ਵੀ ਗੱਲ ਕਰਦਾ ਹੈ।
ਇੱਕ ਤਾਂ ਹੀਰ ਰਾਂਝੇ ਦੀ ਸਟੋਰੀ ਹੈ ਹੀ ਹੈ, ਪਰ ਵਾਰਿਸ ਸ਼ਾਹ ਦੀ ਸਟੋਰੀ ਕੀ ਸੀ? ਕਿਉਂਕਿ ਉਹਦੇ ਬਾਰੇ ਸਾਨੂੰ ਬੜੀ ਕਮ ਮਾਲੂਮਾਤ ਹੈ, ਇੰਨਾ ਕੋਈ ਪਤਾ ਨਹੀਂ। ਤੇ I wanted to explore that through fiction ਕਿ ਵਾਰਿਸ ਸ਼ਾਹ ਦੇ ਕਿਹੜੇ ਕੀ ਐਕਸਪੀਰੀਅੰਸ ਸਨ ਜਿਹੜੇ ਫਿਰ ਟਰਾਂਸਲੇਟ ਹੁੰਦੇ ਨੇ ਹੀਰ ਰਾਂਝਾ ਦੀ ਸਟੋਰੀ ਦੇ। ਤੇ ਤੁਸੀਂ ਅਗਰ ਟਾਈਟਲ ਨੂੰ ਵੇਖੋ, ਫਰੋਮ ਵਾਰਿਸ ਟੂ ਹੀਰ, ਤੇ ਤੁਸੀਂ ਆਲਮੋਸਟ ਕਹਿ ਸਕਦੇ ਹੋ ਕਿ ਜਿਵੇਂ ਅਸੀਂ ਇੱਕ ਲੈਟਰ, ਖਤ ਲਿਖਦੇ ਹਾਂ ਨਾ, ਫਰੋਮ ਵਾਰਿਸ ਟੂ ਹੀਰ, ਤੇ ਉਸ ਤਰੀਕੇ ਦੇ ਨਾਲ ਇਹ ਸਟੋਰੀ ਹੈ। It is in me that West meets East, the Semitic meets the pagan, the believer meets the infidel, Yusuf meets Krishna.
Haroon Khalid ਵੱਲੋਂ From Waris To Heer novel ਦੋ ਹਿੱਸਿਆਂ ਵਿੱਚ ਲਿਖਿਆ ਗਿਆ ਹੈ। ਇੱਕ ਹਿੱਸਾ ਜੋ ਸਦੀਵੀ ਪ੍ਰੇਮ ਕਥਾ ਦਾ ਵਰਣਨ ਕਰਦਾ ਹੈ, ਦੂਸਰੇ ਵਿੱਚ ਵਾਰਿਸ ਸ਼ਾਹ ਦੇ ਆਪਣੇ ਸਮਿਆਂ ਦੇ ਸਿਆਸੀ ਸਮਾਜਿਕ ਮਾਹੌਲ ਦਾ ਜ਼ਿਕਰ ਹੈ, ਜੋ ਬਾਅਦ ਵਿੱਚ ਹੀਰ ਰਾਂਝੇ ਦੀ ਕਹਾਣੀ ਦਾ ਹੀ ਹਿੱਸਾ ਬਣਦਾ ਹੈ। ਇਸ ਨਾਵਲ ਦੀ ਖਾਸੀਅਤ ਇਹ ਹੈ ਕਿ ਖਾਲਿਦ ਨੇ ਇਸ ਨੂੰ ਰਵਾਇਤੀ ਕਿੱਸੇ ਦਾ ਰੂਪ ਦਿੱਤਾ ਹੈ। ਹਾਰੂਨ ਖਾਲਿਦ ਮੁਤਾਬਕ ਉਹਨਾਂ ਵਿਰਾਮ ਚਿੰਨ੍ਹਾਂ ਅਤੇ ਤਾਲ ਨੂੰ ਵਿਲੱਖਣ ਢੰਗ ਨਾਲ ਵਰਤ ਕੇ ਇਸ ਨਾਵਲ ਨੂੰ ਸੰਗੀਤਕ ਤਰਜ਼ ਵਿੱਚ ਪੇਸ਼ ਕੀਤਾ ਹੈ।
As a symbol of eternity and divinity, I have no origin, but I was conceived centuries ago by some obscure poet, perhaps by a yogi or jogi of Punjab. ਤੇ ਕਿੱਸਾ ਜਿਹੜਾ ਇੱਕ ਰਵਾਇਤ ਸੀ, ਉਹ ਉਸ ਜ਼ਮਾਨੇ 'ਚ ਲੋਕੀ ਕਿੱਸਾ ਪੜ੍ਹਦੇ ਨਹੀਂ ਸੀ, ਲੋਕੀ ਸੁਣਦੇ ਸਨ। ਕਿ ਵਾਰਿਸ ਸ਼ਾਹ ਵੀ, ਈਵਨ ਦੋ ਵਾਰਿਸ ਸ਼ਾਹ ਜਿਹੜਾ ਹੈ ਉਹ ਇਹ ਕਿੱਸਾ ਲਿਖ ਰਿਹਾ ਸੀ, ਉਹਨੂੰ ਇਹ ਪਤਾ ਸੀ ਕਿ ਜਦੋਂ ਲੋਕੀ ਇਹਦੇ ਨਾਲ ਇੰਗੇਜ ਕਰਨਗੇ, ਉਹ ਉਹਨੂੰ ਸੁਣਨਗੇ, ਕਿੱਸਾ ਰਿਸਾਈਟ ਕਰਨਗੇ। ਤੇ I wanted to pay homage to that tradition.
Haroon Khalid ਦਾ ਕਹਿਣਾ ਹੈ ਕਿ ਜਦੋਂ ਅਸੀਂ ਬਸਤੀਵਾਦ ਦੀ ਗੱਲ ਕਰਦੇ ਹਾਂ ਤਾਂ ਉਸ ਵਿੱਚ ਆਮ ਤੌਰ ਤੇ ਆਰਥਿਕ ਨੁਕਸਾਨ ਦੀ ਹੀ ਗੱਲ ਹੁੰਦੀ ਹੈ, ਪਰ ਬਸਤੀਵਾਦ ਨੇ ਸਾਡੇ ਸਾਹਿਤ, ਪਰਿਵਾਰਕ ਮੁੱਲ, ਸਮਾਜਿਕ ਕਦਰਾਂ ਕੀਮਤਾਂ ਅਤੇ ਮੌਖਿਕ ਸੱਭਿਆਚਾਰ ਉੱਪਰ ਵੀ ਓਨਾ ਹੀ ਵੱਡਾ ਵਾਰ ਕੀਤਾ ਸੀ। ਖਾਲਿਦ ਮੁਤਾਬਕ ਜਦੋਂ ਅਸੀਂ ਅੱਜ ਦੇ ਸਮਾਜਿਕ ਸੱਭਿਆਚਾਰ ਨੂੰ ਦੇਖਦੇ ਹਾਂ ਤਾਂ ਉਹ ਜ਼ਿਆਦਾਤਰ ਪੱਛਮ ਵੱਲੋਂ ਹੀ ਪਰਿਭਾਸ਼ਿਤ ਕੀਤਾ ਗਿਆ ਸੀ, ਜਿਸ ਦੀ ਵਿਆਖਿਆ ਉਹਨਾਂ ਆਪਣੇ ਨਾਵਲ ਰਾਹੀਂ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੀਰ ਵਾਰਿਸ ਦੇ ਅੰਦਰ ਅੱਗੇ ਜਿਹੜੀ ਬੜੀ ਖੂਬਸੂਰਤ ਸ਼ੈ ਹੈ, ਉਹ ਹੈ ਕਿ ਵਾਰਿਸ ਸ਼ਾਹ ਜਿਹੜਾ ਜਦੋਂ ਹੀਰ ਰਾਂਝੇ ਨੂੰ ਇੱਕ ਕੈਰੈਕਟਰ ਜਿਹੜਾ ਉਹਦਾ ਬਣਾਉਂਦਾ ਹੈ, ਉਹਨੂੰ ਉਹ ਕੰਪੇਅਰ ਕਰਦਾ ਹੈ ਪ੍ਰੋਫੇਟ ਯੂਸਫ ਦੇ ਨਾਲ, ਤੇ ਉਹਨੂੰ ਫਿਰ ਅਗਲੀ ਲਾਈਨ 'ਚ ਉਹ ਕੰਪੇਅਰ ਕਰਦਾ ਹੈ ਰਾਮ ਦੇ ਨਾਲ, ਫਿਰ ਕ੍ਰਿਸ਼ਨਾ ਦੇ ਨਾਲ, ਫਿਰ ਸ਼ਿਵਾ ਦੇ ਨਾਲ, ਫਿਰ ਰਾਜਾ ਰਸਾਲੂ ਦੇ ਨਾਲ। ਤੁਸੀਂ ਵੇਖਦੇ ਹੋ ਕਿ ਕਿੰਨੀ ਖੂਬਸੂਰਤੀ ਦੇ ਨਾਲ ਉਹ ਸਾਰੇ ਜਿਹੜੇ ਮੁਖ਼ਤਲਿਫ ਰਵਾਇਤਾਂ ਨੇ ਪੰਜਾਬ ਦੀਆਂ, ਮਜ਼ਹਬੀ ਰਵਾਇਤਾਂ ਨੇ, ਉਹਨਾਂ ਨੂੰ ਉਹ ਇਕੱਠੇ ਕਰਕੇ ਜੋੜ ਦਿੰਦਾ ਹੈ। ਤੇ ਉਹ ਅੱਜ ਅਸੀਂ ਜਦੋਂ ਅਸੀਂ ਅਸੀਂ ਉਹਨੂੰ ਇਮੈਜਿਨ ਕਰਦੇ ਹਾਂ ਕਿ ਹਿੰਦੂਇਜ਼ਮ ਤੇ ਇਸਲਾਮ ਤੇ ਸਿੱਖਇਜ਼ਮ, ਅਸੀਂ ਇਹਨੂੰ ਇਮੈਜਿਨ ਕਰਦੇ ਹਾਂ ਇੱਕ ਬਿਲਕੁਲ ਮੁਖ਼ਤਲਿਫ਼ ਰਵਾਇਤ ਦੇ ਨਾਲ। ਉਹ ਜਿਹੜੀ ਸਾਡੀ ਅੱਜ ਦੀ ਇਮੈਜੀਨੇਸ਼ਨ ਹੈ, ਉਹ ਕਲੋਨੀਅਲ ਇਮੈਜੀਨੇਸ਼ਨ ਹੈ ਕਿ ਅਸੀਂ ਜਿਵੇਂ ਹਿੰਦੂਇਜ਼ਮ ਨੂੰ ਜਾਂ ਇਸਲਾਮ ਨੂੰ ਜਾਂ ਈਵਨ ਸਿੱਖਇਜ਼ਮ ਨੂੰ ਜਦੋਂ ਅਸੀਂ ਡਿਫਾਈਨ ਕਰਦੇ ਹਾਂ, ਉਹ ਜਿਹੜਾ ਪ੍ਰੋਡਕਟ ਸੀ, ਉਹ ਪੂਰਾ ਕਲੋਨੀਅਲਿਜ਼ਮ ਪ੍ਰੋਡਕਟ ਸੀ। ਉਸ ਤੋਂ ਪਹਿਲੇ ਇਹ ਜਿਹੜੀ ਸਾਰੀ ਜਿਹੜੀ ਰਵਾਇਤਾਂ ਸਨ, ਉਹ ਬੜੀ ਫਲੂਇਡ ਸਨ ਤੇ ਵਾਰਿਸ ਸ਼ਾਹ ਦੀ ਹੀਰ ਉਹ ਬੜੀ ਖੂਬਸੂਰਤੀ ਦੇ ਨਾਲ ਉਹਦੀ ਉਹ ਅੱਕਾਸੀ ਕਰਦੀ ਹੈ।
ਭਾਰਤੀ ਪੰਜਾਬ ਦੀ ਤਰ੍ਹਾਂ ਪਾਕਿਸਤਾਨ ਵਿਚਲੇ ਲਹਿੰਦੇ ਪੰਜਾਬ ਅੰਦਰ ਵਾਰਿਸ ਸ਼ਾਹ ਦੀ ਹੀਰ ਨੂੰ ਸ਼ਾਇਦ ਅਕਾਦਮਿਕ ਗਲਿਆਰਿਆਂ ਅੰਦਰ ਉਸ ਦਾ ਬਣਦਾ ਰੁਤਬਾ ਨਹੀਂ ਮਿਲਿਆ। ਹਾਰੂਨ ਖਾਲਿਦ ਮੁਤਾਬਕ ਇਸ ਦਾ ਕਾਰਨ ਪਾਕਿਸਤਾਨ ਦੇ ਸਿਆਸੀ ਹਾਲਾਤ ਹਨ, ਜਿਨ੍ਹਾਂ ਦੀ ਧਰਮ ਪ੍ਰਤੀ ਸਮਝ ਵਾਰਿਸ ਸ਼ਾਹ ਦੇ ਫਲਸਫਿਆਂ ਨਾਲ ਮੇਲ ਨਹੀਂ ਖਾਂਦੀ। ਪਰ ਇਸ ਦੇ ਬਾਵਜੂਦ ਪਾਕਿਸਤਾਨ ਦੇ ਲੋਕ ਸੱਭਿਆਚਾਰ ਅੰਦਰ ਵਾਰਿਸ ਸ਼ਾਹ ਅਤੇ ਉਹਨਾਂ ਦੀ ਹੀਰ ਹਮੇਸ਼ਾ ਜ਼ਿੰਦਾ ਰਹੇਗੀ।
ਤੁਸੀਂ ਅਗਰ ਲੋਕਾਂ ਦੀ ਰਵਾਇਤ ਵੇਖੋ, ਉੱਥੇ ਬੜਾ ਜ਼ਿੰਦਾ ਹੈ। ਵਾਰਿਸ ਸ਼ਾਹ ਦੀ ਹੀਰ ਜਿਹੜੀ ਹੈ, ਉਹ ਪੜ੍ਹੀ ਵੀ ਜਾਂਦੀ ਹੈ। ਲੋਕ ਆਮ ਤੌਰ ਤੇ ਜਦੋਂ ਲੋਕ ਅਜੇ ਵੀ ਇਕੱਠੇ ਹੋ ਜਾਣ ਤੇ ਉਹ ਸੁਣਦੇ ਨੇ। ਵਾਰਿਸ ਸ਼ਾਹ ਦਾ ਮਜ਼ਾਰ ਵੀ ਹੈ ਜੰਡਿਆਲਾ 'ਚ, ਜਿੱਥੇ ਲੋਕ ਜਾਂਦੇ ਨੇ। ਬਲਕਿ ਵਾਰਿਸ ਦਾ ਮਜ਼ਾਰ ਵੀ ਨਹੀਂ ਤੇ ਹੀਰ ਦਾ ਵੀ ਮਜ਼ਾਰ ਵੀ ਹੈ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਝੰਗ 'ਚ ਹੀਰ ਦਾ ਮਜ਼ਾਰ ਹੈ, ਉੱਥੇ ਵੀ ਲੋਕ ਜਾਂਦੇ ਨੇ। ਮਲਕਾ ਹਾਂ, ਜਿੱਥੇ ਵਾਰਿਸ ਨੇ ਹੀਰ ਲਿਖੀ, ਉੱਥੇ ਵੀ ਲੋਕ ਜਾਂਦੇ ਨੇ। ਤੇ ਫੋਕ ਲੈਵਲ ਤੇ ਤੁਸੀਂ ਕਹਿ ਸਕਦੇ ਹੋ ਕਿ ਵਾਰਿਸ ਦੀ ਤੇ ਹੀਰ ਦੀ ਰਵਾਇਤ ਬਹੁਤ ਜ਼ਿੰਦਾ ਹੈ ਤੇ ਬਹੁਤ ਸਟਰੋਂਗ ਹੈ ਤੇ ਉਹ ਮੇਰਾ ਖਿਆਲ ਹੈ ਕਦੀ ਵੀ ਮਰ ਨਹੀਂ ਸਕਦੀ, ਕਿਉਂਕਿ ਉਹ ਇੰਨੀ ਇੱਕ ਪੰਜਾਬੀ ਦੇ ਨਾਲ ਜੁੜੀ ਹੋਈ ਹੈ। ਪਰ ਸਟੇਟ ਦੀ ਤੁਸੀਂ ਅਗਰ ਗੱਲ ਕਰੋ ਤਾਂ ਉਹ ਥੋੜ੍ਹਾ ਜਿਹਾ ਇੱਕ ਡਿਸਕਰੇਜਿੰਗ ਹੈ।
ਹਾਰੂਨ ਖਾਲਿਦ ਕਹਿੰਦੇ ਨੇ ਕਿ ਕਿਸੇ ਵੀ ਸਾਹਿਤ ਨੂੰ ਚੰਗੀ ਤਰ੍ਹਾਂ ਪੜ੍ਹਨ ਲਈ ਸੰਬੰਧਿਤ ਸੱਭਿਆਚਾਰ ਦੀ ਰੂਹ ਨੂੰ ਮਹਿਸੂਸ ਕਰਨਾ ਲਾਜ਼ਮੀ ਹੁੰਦਾ ਹੈ। ਖਾਲਿਦ ਨੂੰ ਉਮੀਦ ਹੈ ਕਿ ਉਹਨਾਂ ਦੇ ਨਾਵਲ ਫਰੋਮ ਵਾਰਿਸ ਟੂ ਹੀਰ ਨੂੰ ਪੜ੍ਹਨ ਵਾਲਾ ਹਰ ਪਾਠਕ ਉਹਨਾਂ ਸਮਿਆਂ ਅੰਦਰ ਪੰਜਾਬ ਦੇ ਧਾਰਮਿਕ ਸੱਭਿਆਚਾਰਕ ਮਾਹੌਲ ਨੂੰ ਵੀ ਚੰਗੀ ਤਰ੍ਹਾਂ ਸਮਝ ਸਕੇਗਾ।
ਵਾਰਿਸ ਸ਼ਾਹ ਜਿਹੜਾ ਹੈ, ਉਹ ਹੀਰ ਦੀ ਬਰਾਤ, ਅਗਰ ਤੁਸੀਂ ਓਰੀਜਨਲ ਵਾਰਿਸ ਸ਼ਾਹ ਦੀ ਗੱਲ ਕਰੀਏ, ਹੀਰ ਦੀ ਬਰਾਤ ਨੂੰ ਉਹ ਕੰਪੇਅਰ ਕਰਦਾ ਹੈ ਮੇਲਾ ਰਾਮ ਥਮਨ ਦੇ ਨਾਲ। ਤੇ ਅਗਰ ਤੁਸੀਂ ਉਸ ਮੇਲੇ ਰਾਮ ਥਮਨ ਦੀ ਜਿਹੜੀ ਰਵਾਇਤ ਦੇ ਨਾਲ ਅਗਰ ਤੁਹਾਨੂੰ ਉਹ ਨਹੀਂ ਪਤਾ, ਤੇ ਉਹ ਇੱਕ ਲਾਈਨ ਦੀ ਤੁਹਾਨੂੰ ਸਮਝ ਨਹੀਂ ਆਏਗੀ ਕਿ ਇੰਪੋਰਟੈਂਸ ਕੀ ਹੈ। ਤੇ ਇਸ ਕਿਤਾਬ ਦੇ ਅੰਦਰ ਮੈਂ ਉਹ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਪੂਰਾ ਇੱਕ historical, political, cultural, religious context ਦਿੱਤਾ ਹੈ ਕਿ ਇਹ ਅਗਰ ਕਿ ਤੁਸੀਂ ਅਗਰ ਪੰਜਾਬੀ ਕਲਚਰ ਦੇ ਨਾਲ ਅਗਰ ਤੁਹਾਡਾ ਇੱਕ ਤਾਲੁਕ ਜਿਹੜਾ ਹੈ ਉਹ ਟੁੱਟ ਵੀ ਗਿਆ ਹੈ, ਤੁਸੀਂ ਇਹ ਕਿਤਾਬ ਪੜ੍ਹ ਕੇ ਤੁਸੀਂ ਪੂਰਾ ਸਮਝ ਸਕਦੇ ਹੋ ਕਿ ਭਾਈ ਇਹ ਪੂਰਾ ਇੱਕ ਕਲਚਰ ਸੀ, ਇਹ ਪੂਰਾ ਬੈਕਗਰਾਉਂਡ ਸੀ। ਇੱਕ ਵਰਡ, ਇੱਕ ਲਾਈਨ, ਉਹ ਇੱਕ ਲਾਈਨ ਦਾ ਮਤਲਬ ਕੀ ਹੈ, ਇਸ ਲਾਈਨ ਦੇ ਪਿੱਛੇ ਉਸ ਪੂਰੀ ਹਿਸਟਰੀ ਕੀ ਹੈ। ਤੇ ਤੁਸੀਂ ਅਗਰ ਇਹ ਕਿਤਾਬ ਪੜ੍ਹਦੇ ਹੋ ਤੇ ਤੁਸੀਂ ਉਹਦੇ ਬਾਅਦ ਫਿਰ ਅਗਰ ਤੁਸੀਂ ਹੀਰ ਵਾਰਿਸ ਪੜ੍ਹਦੇ ਹੋ ਤਾਂ ਤੁਹਾਨੂੰ ਸ਼ਾਇਦ ਅਗਰ ਉਹ ਸ਼ਾਇਦ ਥੋੜ੍ਹੀ ਬਿਹਤਰ ਸਮਝ ਆਏ।
ਹਾਰੂਨ ਖਾਲਿਦ ਵੱਲੋਂ ਲਿਖਿਆ ਪੰਜਾਬ ਦਾ ਇਹ novel From Waris To Heer Amazon Canada ਤੇ ਅਗਸਤ ਮਹੀਨੇ ਰਿਲੀਜ਼ ਹੋ ਰਿਹਾ ਹੈ।